ਕਰਦੇ ਆਂ ਵਲੌਗ ਦੀ ਸ਼ੁਰੂਆਤ ਬਈ। ਕੀ ਹਾਲ ਚਾਲ ਹੈ, ਕਾਇਮ ਹੋ ਸਾਰੇ? ਵਲੌਗ ਦੀ ਸ਼ੁਰੂਆਤ ਕਰਨ ਲੱਗੇ ਆ ਮੇਰੇ ਵੀਰੋ। ਪਹਿਲਾਂ ਕਹਿੰਦੇ ਅਚਾਰ ਦਾ ਮਸਲਾ ਭਖ ਗਿਆ ਬਹੁਤ ਜ਼ਿਆਦਾ।
ਅੱਜ ਘੱਟ ਆ ਜੀ, ਫਿਰ ਵੀ ਯਾਰ।
ਹਾਂ।
ਕਰਕੇ ਦੇਖੋ।
ਚੂਹਾ ਲੱਗ ਗਿਆ, ਆਹ ਦੇਖੋ। ਦਵਾਈ ਰੱਖ ਹੋਣੀ ਆ ਉਰੇ।
ਨਹੀਂ, ਦਵਾਈ ਨਹੀਂ ਬਾਈ। ਦਵਾਈ ਤਾਂ ਫਿਰ ਅਚਾਰ ਡੰਗਰਾਂ ਨੂੰ ਖਰਾਬ ਕਰੂ ਉਹ।
ਤੇ ਚੱਲ ਰਿਹਾ ਕੰਮ।
ਆ ਨੰਗੇ ਕਰਕੇ ਘੱਟ ਆਈ, ਨਹੀਂ ਤਾਂ ਕੱਲ੍ਹ ਆਹ ਦੇਖ ਲਓ ਕਿੰਨਾ ਕੱਢਿਆ, ਅੱਜ ਹੈ ਨਹੀਂ, ਦੇਖ ਲਓ ਮਿੱਟੀ ਉੱਥੇ।
ਤੇ ਲੈਵਲ ਹੋ ਰਿਹਾ, ਦੇਖੋ ਹੁਣ ਇਧਰੋਂ ਐ ਨਜ਼ਾਰੇ ਬੰਨ੍ਹੇ ਪਏ ਨੇ।
ਬੇਰ ਵਿਚਾਰੀ ਦੇ ਚਾਰ ਪੰਜ ਕੁ ਰਹਿ ਗਏ, ਬਾਕੀ ਸਾਰੇ
ਬੇਰੀ ਦੇ ਖਾ ਲਏ। ਹਾਂ, ਮੈਂ ਬਹੁਤ ਖਾਧੇ ਆ ਬੇਰ ਇਹਦੇ। ਆਪਾਂ ਆਹ ਟਾਹਣੇ ਛਾਂਗਣੇ ਆ ਇਹਦੇ।
ਹਾਂ ਹਾਂ।
ਆਹ ਟੁੱਟਿਆ ਹੈ ਜਿਵੇਂ, ਇਹ ਵੱਢ ਦੇਣਾ ਆਰੀ ਜਿਹੀ ਨਾਲ। ਤੇ ਚਲੋ ਉਧਰ ਜਾ ਕੇ ਦਿਖਾਉਣਾ ਤੁਹਾਨੂੰ ਕੰਮ ਕੀ ਕੀ ਕਰਨਾ ਅੱਜ।
ਜੀ ਚਾਰ ਕਰਕੇ ਆਪਾਂ ਨੇ ਹੁਣ ਉਧਰਲੀ ਗੱਲ ਗੱਲ ਰਹਿਣ ਦੂੰ।
ਹਾਂ, ਬਣ ਜਾਣਗੀਆਂ ਅੱਜ ਟਾਕੀਆਂ ਹੈ ਵੀਰੇ, ਲੱਗ ਜਾਣਗੀਆਂ ਅੱਜ। ਜਾਲੀ ਵੀ ਮੰਗਾ ਲਈਏ ਫਿਰ?
ਜਾਲੀ ਮੰਗਾ ਲਾ ਯਾਰ, ਹੁਣ ਕੀ ਚਾਹੀਦਾ।
ਜਾਲੀ ਮੰਗਾ ਲਾ, ਇੰਨੀ ਕੁ ਤਾਂ ਘਰ ਵੀ ਪਈ ਹੋਊ, ਪਰ ਘਰ ਦੂਜੀ ਬਰੀਕ ਲਾਵਾਂਗੇ ਜਾਲੀ ਉਰੇ, ਹਨਾ? ਓਨੇ ਬਾਈ ਓਨੇ ਸਾਈਜ਼ ਕਟਾ ਕੇ ਮੰਗਾਈਏ, ਹਨਾ? ਗੱਲਾਂ ਦੇ ਗੱਲਾਂ ਦਾੜ ਦਾੜ ਛੱਡਣ ਲੱਗੇ ਹੋਏ ਨੇ। ਗੱਲਾਂ 'ਚ ਰੁੱਝੇ ਹੈ। ਆਹ ਭਾਊ ਹੈ, ਦੇਖ ਲੈ, ਆਹ ਭਾਊ ਦਾ ਸਖਾ ਭਾਈ ਆ ਆਹ ਕਾਲੀ ਜੈਕਟ ਵਾਲਾ ਧਰਮ ਸਿੰਘ। ਅਗਰ ਧਰਮ ਸਿੰਘ ਕਾ ਨਾ ਨੀਚੇ ਆ ਕੇ ਧਰਮ ਸੰਕਟ ਖੜਾ ਹੋ ਜਾਏਗਾ। ਹਾਂ।
ਉਹ ਤਾਂ ਮੈਂ ਪੌੜੀ ਤੇ ਠੀਕ ਆ।
ਕਹਿੰਦਾ ਊਂ ਤਾਂ ਮੈਂ ਪੌੜੀ ਤੇ ਹੀ ਠੀਕ ਹੈ। ਬਹਿ ਜਾ ਯਾਰ।
ਉਹ ਖੜ ਜਾ ਯਾਰ।
ਤੀਵੀਆਂ ਵਾਂਗੂ ਤਾਂ ਪਹਿਲਾਂ ਤੂੰ ਸਮਾਨ ਸੈੱਟ ਕਰਦਾ ਯਾਰ, ਬੈਠਣ ਲੱਗਾ।
ਮੈਂ ਵੀ ਹੋਰ ਤਾਂ ਕਰਨਾ।
ਕਿਆ ਕਰਨਾ ਤਾਂ? ਲੈ।
ਪਾਏਦਾਨ ਨਹੀਂ ਸੇ ਲੋਟ ਕਰਨੇ, ਚੱਲ।
ਪਾਏਦਾਨ ਨੂੰ ਦੱਸ ਪਜੈਰੋ ਹੈ ਇਹ। ਚਲੋ ਵੀ ਚੱਲਦੇ ਆ ਮੋਟਰ ਤੇ, ਰੋਟੀ ਲੈਣ ਆਏ ਹੋਏ ਤੇ ਘਰੇ। ਆ ਗਈ ਫਿੱਟ ਵੀਰੇ ਟਾਕੀ? ਦੇਖ ਤਾਂ ਭਾਊ ਦੇ ਲਾਲੀ ਚੜ੍ਹੀ ਪਈ ਅੱਖਾਂ ਤੇ। ਨਹਾ ਲਿਆ ਸਾਲਾ, ਸੁਨੱਖਾ ਹੀ ਬਹੁਤ ਲੱਗਦਾ ਅੱਜ ਤਾਂ ਓਏ। ਲਓ ਵੀ ਜਾਲੀ ਵੱਢਣ ਲੱਗੇ ਆ ਟਾਕੀਆਂ ਚ ਲਾਉਣ ਨੂੰ। ਟਾਕੀਆਂ ਕਰ ਦੇਣੀਆਂ ਖੁੱਡਿਆਂ ਦੀਆਂ ਫਿੱਟ। ਮਿਸਤਰੀ ਆ ਗਏ ਇੱਧਰਲੀ ਕੰਧ ਨੂੰ ਹੁਣ। ਇੱਧਰ ਤੇਗਾ ਤੂਗਾ ਲਾ ਕੇ ਸਾਰਾ ਨਿਬੇੜਿਆ ਏ। ਕੌਣ ਹਾਰਨ ਜੇ ਮਾਰਦਾ? ਲੱਗ ਗਈ ਇੱਕ ਤਾਂ ਟਾਕੀ ਲੈ। ਨਾਲ ਚਾय।
ਗਰਮ ਚਾय।
ਗਰਮ ਗਰਮ ਚਾय, ਡੋਲੀ ਕੀ ਚਾय। ਲੱਗ ਗਿਆ ਭਾਈ ਗੇਟ ਇੱਕ ਨੂੰ, ਦੂਜੀ ਨੂੰ ਕਰਦੇ ਆ ਫਿੱਟ ਹੁਣ।
ਲਓ ਵੀ, ਜਾਂਟੀ ਨੂੰ ਐਨ ਮੁੰਡਾ ਬਣਾ ਦਈਏ ਹੁਣ। ਤੁਸੀਂ ਦੇਖ ਲਿਆ, ਇੱਧਰ ਮੂੰਹ ਕਰ। ਹਾਂ, ਠੀਕ ਆ। ਮਸ਼ੀਨ ਧੋਖਾ ਦੇ ਗਈ ਬਈ, ਲੈ 0% ਰਹਿ ਗਈ। ਦਾੜ੍ਹੀ ਦਿਖਾ, ਇੱਧਰੋਂ ਵਾਲ ਦਿਖਾ, ਇੱਧਰੋਂ ਕੱਟ ਹੋ ਗਏ ਥੋੜ੍ਹੇ, ਸੈਟਿੰਗ ਕਰਨੇ ਵਾਲੇ। ਇੱਧਰੋਂ ਦਿਖਾ, ਇੱਧਰੋਂ ਰਹਿ ਗਏ। ਲਾ ਲਾ ਚਾਰ ਜੋੜੇ ਨੂੰ। ਆਸ਼ਦੀਪ ਕਹਿੰਦੇ ਕੇਲਿਆਂ ਦਾ ਜੂਸ ਪੀ ਕੇ ਪਹੁੰਚ ਚੁੱਕੇ ਨੇ। ਆਹ ਟਾਕੀ ਦੇਖ ਲਓ ਵੀ, ਓਕੇ ਆ ਰਿਪੋਰਟਾਂ। ਲੈ ਠੀਕ ਆ, ਉਧਰਲੀ ਬਣ ਰਹੀ ਹੈ ਹੁਣ। ਗਿੱਲਾ ਭੈਣੀ ਜੀ ਬੈਠੇ ਨੇ। ਜਾਂਟੀ ਦਾ ਇੱਕ ਪਾਸਾ ਮੁੰਨਿਆ ਗਿਆ, ਇੱਕ ਰਹਿ ਗਿਆ। ਲੈ ਦੇਖੋ।
ਸਰਪੰਚ ਸਾਹਿਬ।
ਚੱਕਦੇ ਚੱਕਦੇ ਹੁਣ ਥੋੜ੍ਹੀ ਜਿਹੀ ਤਾਂਸ ਲਾਉਨੇ ਆ। ਹੈਂ। ਘਰੇ ਗੇੜਾ ਗੂੜਾ ਮਾਰ ਕੇ ਬਾਈ ਪਹੁੰਚ ਗਏ ਆ ਤੇ ਚਾਦਰਾਂ ਨੂੰ ਹੋ ਰਿਹਾ ਰੰਗ, ਕਿਉਂਕਿ ਉਹ ਚਾਦਰਾਂ ਉਹ ਨਹੀਂ ਪਾਉਣੀਆਂ ਯਾਰ, ਉਹ ਸਾਲਾ ਸੈੱਟ ਨਹੀਂ ਆਇਆ ਸਿਸਟਮ, ਉਹ ਉਤਾਰ ਦੇਣੀ ਹੈ, ਆਹ ਪਾਉਣੇ ਆ ਹੁਣ। ਕਾਸ਼ੀ ਕਰਨਾ ਦਈਂ ਕੁਛ ਵੀਰੇ, ਐ ਹਿਸਾਬ ਨਾਲ ਬੈਠਾ ਤੂੰ। ਲੱਗੀ ਜਾਲੀ ਇਹਨੂੰ? ਰਹਿ ਗਈ ਥੋੜ੍ਹੀ ਬਹੁਤੀ, ਥੋੜ੍ਹੀ ਬਹੁਤੀ ਰਹਿ ਗਈ। ਨੂਰੀ ਵੀ ਲਿਆਂਦੀ ਭਾਈ, ਨੂਰੀ ਕੀ ਸਵਾਰੀ करेंगे अब। हरा रंग बज रहा है टीनों को। ਹਰਾ ਵੀ ਸੋਹਣਾ ਲੱਗੂ ਵੀਰੇ, ਹੈ ਨਾ? ਚੱਲ ਹਰਾ ਉੱਪਰ ਆ ਜੂ।
ਉੱਪਰ, ਉੱਪਰ।
ਹਾਂ, ਅੱਛਾ, ਉਹ ਜਿਵੇਂ ਉਹਨੇ ਕਿਹਾ ਉੱਕਣ ਲੰਬੀ ਬਾਂਹ ਕਰਕੇ ਫੜਿਆ ਕਰੋ ਇਹਨੂੰ। ਖਰਖਰਾ ਫੇਰ ਹੋਊ, ਹੈਂ?
ਹਾਂ ਜੀ, ਗੰਦੀ ਬਾਹਲੀ ਹੋਈ ਵੀ।
ਅੱਛਾ। ਭਿੰਡੀ ਨਲ੍ਹਾਤੀ ਭਿੰਡੀ?
ਹਾਂ ਜੀ, ਨਲ੍ਹਾਤੀ ਭਿੰਡੀ।
ਬਈ ਉਹ ਛੋਟੀ ਜਿਹੀ ਕਤੂਰੀ ਦਾ ਨਾਮ ਹੈ ਭਿੰਡੀ। ਉਹਦੇ ਮੁੰਡੇ ਵਾਂਗੂ ਹੀ ਛਾਲ ਮਾਰ ਕੇ ਬੈਠ।
ਛਾਲ ਮਾਰ ਕੇ ਬਹਿੰਦੀ ਇਹ ਤਾਂ। ਇਹ ਸਿੱਖਿਆ ਨਾ ਪਹਿਲਾਂ ਰੱਖੀ ਹੋਈ ਸੀ ਉਹਨੇ। ਫੋਨ ਸਾਨੂੰ।
ਸਿੱਖਿਆ ਤਾਂ ਕਾਸ਼ੀ ਵੀ ਬਹੁਤ ਹੋਇਆ। ਓਕੇ।
ਗਾਚੀ ਜੀ ਪਾ ਲਾ। ਨਾ, ਨਾ, ਲੋੜ ਹੀ ਨਹੀਂ, ਲੈ ਜਾ ਇੱਕ। ਇੱਕ ਲੈ।
ਦੇਖ ਲਾ। ਚੱਲ ਬਈ, ਹੋ ਗਈ, ਪੈ ਗਈ ਚਾਲ।
ਕਾਸ਼ੀ ਬਾਈ, ਸਕੂਟਰ ਹੀ ਚੱਕ ਲੈ।
ਜਾਓ ਭਾਈ ਤੁਸੀਂ ਸਕੂਟਰੀ ਤੇ, ਅਸੀਂ ਇੱਧਰ ਕੰਮ ਨਿਬੇੜੀਏ। ਓਕੇ ਰਿਪੋਰਟ। ਹਾਂ, ਬਣਾਤਾ ਮੁੰਡਾ। ਦਿਖਾ ਹੁਣ ਦੋਵੇਂ ਪਾਸਿਓਂ। ਆਹ ਵਾਲ ਖੜ੍ਹੇ ਕਰ ਲਾ ਉੱਪਰਲੇ। ਹਾਂ, ਹਾਂ, ਓਕੇ ਆ। ਦਿਖਾ ਦੋਵੇਂ ਪਾਸੇ। ਹਾਂ, ਹਾਂ, ਗਿੱਚੀ ਦਿਖਾ। ਆ ਵੈਰੀ ਗੁੱਡ। ਬਸ ਠੀਕ ਆ, ਓਕੇ ਆ। ਨਹਾਈਂ ਨਾ ਹੁਣ।
ਨਾ, ਸ਼ੀਸ਼ਾ ਦੇਖ।
ਹਾਂ।
ਧੱਕੇ ਧੁੱਕੇ ਖਾ ਕੇ ਜਾਂਟੀ ਦੇ ਵਾਲ ਕੱਟ ਕੇ, ਨਾਲ ਮਾਮਾ ਵੀ ਬੈਠ ਗਿਆ, ਕਹਿੰਦਾ ਮੇਰੇ ਵਾਲ ਕੱਟੋ। ਚਾਰ ਵਾਲ ਉਹਦੀ ਟਿੰਡ 'ਚ, ਉਹ ਵੀ ਕੱਟ ਕੇ ਆਇਆ। ਆਹ ਦੇਖੋ ਆਪਣਾ ਕਾਰਤੂਸ। ਓਕੇ ਰਿਪੋਰਟਾਂ, ਕਿਤਨੇ ਦਿਨ ਕਾ ਹੋ ਗਿਆ? 10-15 ਦਿਨ ਦਾ ਹੋ ਗਿਆ, 10 ਕੁ ਦਿਨ ਦਾ। ਠੀਕ ਹੈ, ਬੜਾ ਘੈਂਟ ਟੀਕਾ ਲੱਗਿਆ ਹੈ ਇਹਦਾ। ਆਹ ਆਪਣੇ ਖਾ ਰਹੇ ਨੇ ਦਾਣਾ ਪਾਣੀ ਚੋਬਰ, ਤੇ ਆਪਣੀ ਭਿੰਡੀ ਨਲ੍ਹਾਤੀ। ਬੱਤਖ ਦਾ ਪੈਰ ਠੀਕ ਹੈ ਨਾ ਉਹਦਾ? ਹਾਂ, ਸੈੱਟ ਹੈ, ਬੱਤਖ ਦਾ ਹੋ ਗਿਆ ਪੈਰ ਸੈੱਟ। ਆਹ ਪੈਲ ਪਾਉਂਦਾ ਓਕੇ ਰਿਪੋਰਟਾਂ ਨੇ। ਆਹ ਕੁੱਤੇ ਜਿਹੇ ਕਿੱਧਰ ਭੌਂਕਦੇ ਆ? ਚਲੋ ਫਿਰ ਹੁਣ ਚੱਲਦੇ ਆ ਮੋਟਰ ਤੇ, ਦਾਣਾ ਪਾਣੀ ਕਬੂਤਰਾਂ ਦਾ ਪਾਇਆ ਹੋਇਆ। ਭੱਜਿਆ ਭੱਜਿਆ ਉਹ ਚਾਦਰਾਂ ਲਾਹਤੀਆਂ ਬਾਈ ਉੱਪਰੋਂ। ਇਹਨਾਂ ਨੂੰ ਪੇਂਟ ਕਰਤਾ ਵਾਈਟ, ਇਹ ਪਾਸਾ ਥੱਲੇ ਆਉਣਾ, ਆਹ ਗ੍ਰੀਨ ਪਾਸਾ ਉੱਪਰ ਆਉਣਾ। ਔਰ ਰਹਿ ਗਈ ਇੱਕ ਚਾਦਰ, ਇਹਨਾਂ ਦਾ ਵੀ ਕਰ ਦਈਏ ਹੱਲ ਫਿਰ, ਤੇ ਉੱਪਰ ਚਾਦਰਾਂ ਟਿਕਾਉਣੀਆਂ ਨੇ ਫਿਰ। ਹੁਣ ਗਰਾਊਂਡ 'ਚ ਪਹੁੰਚ ਗਏ ਬਈ, ਸਾਡੀ ਟੀਮ ਆ ਪੂਰੀ ਖੜ੍ਹੀ ਆ। ਉਹ ਮੂਤੀ ਜਾਂਦੇ ਨੇ, ਉਹ ਸ਼ੈੱਡ 'ਚ ਨੂੰ ਵੜੀ ਜਾਂਦੇ ਆ। ਜੱਸੇ ਦੀ ਟੀਮ, ਜੱਸੇ ਦੀ ਟੀਮ ਮੂਤੀ ਜਾਂਦੀ ਹੈ, ਸ਼ੈੱਡ 'ਚ ਵੜੀ ਜਾਂਦੀ ਹੈ। ਇੱਧਰ ਨੌਜਵਾਨ ਚੋਬਰ ਖੜ੍ਹੇ ਨੇ, ਕੋਈ ਚੱਕਰ ਹੀ ਨਹੀਂ, ਮੈਂ ਕਹਿੰਦਾ ਧੂੜ ਪੱਟ ਦਾਂਗੇ। ਸਵੇਰੇ ਸਵੇਰੇ ਹੋ ਗਿਆ ਭਾਈ ਕੰਮ ਸ਼ੁਰੂ ਚਾਦਰਾਂ ਦਾ। ਪੇਂਟ ਮਾਰਤਾ ਇਹਨਾਂ ਨੂੰ, ਉੱਪਰ ਗ੍ਰੀਨ, ਥੱਲੇ ਵਾਈਟ। ਹੈਂ? ਹਾਂ, ਚਾਦਰ ਵੱਢਤੀ ਇਹਦੇ ਖਾਤਰ। ਦਰਖਤ ਦੇ ਐਨ ਸ਼ੇਪ ਦੇਤੀ ਇਹਨੂੰ।
ਤੇ ਹੁਣ ਪਈ ਤੇ ਪਤਾ ਲੱਗਣਾ।
ਨਹੀਂ, ਨਹੀਂ, ਸੈੱਟ ਹੀ ਹੋਊਗੀ।
ਪਿੱਛੇ ਨਾ ਮੋੜ ਲਈ।
ਹਾਂ ਵੀਰੇ, ਤੇਰੇ ਵਾਲਾ ਕੰਡਾ ਦੇਖ ਕੇ ਫੜੀਂ, ਕਿਉਂਕਿ ਇਹ ਤਿੜ ਨਾ ਜਾਵੇ।
ਚੱਲ, ਚੱਲ, ਜਾਣ ਦੇ।
ਇਹ ਚੱਲ।
ਜਾਣ ਦੇ। ਜਾਣ ਦੇ ਚੌਧਰੀ।
ਅਸੀਂ ਇੱਥੋਂ ਤਾਂ ਉੱਚੀ ਚੱਕ ਲਈ ਨਾ।
ਮੂਹਰੇ, ਮੂਹਰੇ, ਮੂਹਰੇ ਡੰਡਾ ਲਾ ਲਾ, ਮੂਹਰੇ ਡੰਡਾ ਲਾ। ਓਏ, ਮੂਹਰੇ ਡੰਡਾ ਲਾ, ਇੱਧਰ ਤਿਲਕ ਨਾ ਜਾਵੇ।
ਕਿੱਥੇ ਫਸਾਉਣਾ? ਓ ਇੱਥੇ, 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 ਹਾਂ।
ਯਾਰ ਮੈਂ ਫਸਾਉਣਾ, ਤੂੰ ਆਹ ਟਕਾ ਇਹਦੇ ਨਾਲ।
ਥੱਲੇ ਆਏ ਨੇ, ਨਹੀਂ ਇੱਧਰ ਮੂਹਰੇ ਲਾਓ ਯਾਰ ਇੱਕ ਜਣਾ।
ਮੂਹਰੇ ਬੱਲੀ ਨਹੀਂ ਕੋਈ ਫੜੀ।
ਤਾਂ ਹੀ ਚੜੂਗਾ ਇਹਦੇ ਤੇ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਅਲਝ ਗਿਆ ਕੇਸ ਹੈ। ਹਾਂ।
ਛੱਡ ਦੇ, ਛੱਡ ਦੇ।
ਇੱਕ ਚਾਦਰ ਰਹਿ ਗਈ ਬਾਈ ਰੱਖਣ ਤੇ, ਬਾਕੀ ਰੱਖ ਹੋ ਗਈ। ਉਧਰ ਜਾਓ ਇੱਕ ਜਣਾ।
ਪਹਿਲਾਂ ਉਰੀ ਲੋਡ ਆ ਚਾਚੂ।
ਠੀਕ ਆ ਚਾਚੂ।
ਚਲੋ। ਬਾਹਰ ਨੂੰ ਆ ਰਹੀ ਹੈ ਚਾਦਰ। ਬਰਿਆ ਤੂੰ ਬੱਲੇ ਪਾ ਬੱਲੀ ਨੂੰ ਹੱਥ ਯਾਰ। ਆ ਛੱਡ ਦੇ ਬਲਿਹਾਰ ਵੀਰ।
ਮਾੜਾ ਹੱਥ ਪਾ ਲੈ।
ਆਪਾਂ ਪਹੁੰਚ ਗਏ ਆਂ ਵੀ ਘਰ।
ਆਪਾਂ ਨਾ ਹੁਣ ਆਪਣੀ ਭਿੰਡੀ ਨੂੰ ਮੈਡੀਸਿਨ ਦੇ ਦਈਏ, ਤਿੰਨ ਟਾਈਮ ਦੇਣੀ ਹੁੰਦੀ ਹੈ ਇਹਨੂੰ। ਫਰਗਲੋ ਹਿਮਾਲਿਆ ਦੀ ਤੇ ਕੈਲਸ਼ੀਅਮ, ਇਹ ਤਿੰਨ ਟਾਈਮ 3-3 ml ਦੇਣਾ ਇਹਨੂੰ, ਡੇਲੀ ਦਿੰਦੇ ਹੁੰਦੇ ਆ, ਕਿਉਂਕਿ ਐਨ ਸਹੀ ਰਹੂਗੀ। ਤੇ ਫੀਡ, ਦਾਣਾ ਪਾਣੀ ਪਾਵਾਂਗੇ ਇਹਦਾ, ਉਹਦੇ ਬਾਅਦ ਘੁਮਾ ਕੇ ਫੇਰ ਚੱਲਦੇ ਆ ਮੋਟਰ ਤੇ। ਦੇ ਤੀ ਵੀ ਦਵਾਈ ਤੇ ਫੀਡ ਰੱਖਤੀ, ਫੀਡ ਖਾ ਰਹੀ ਹੈ। ਕੌਲਾ ਵੀ ਨਹੀਂ ਦਿਖਦਾ ਇਹਦੇ ਤਾਂ ਵਾਲਾਂ 'ਚ। ਚੱਲਦੇ ਆ ਮੋਟਰ ਤੇ ਨੂੰ। ਲਓ ਵੀ, ਟਫੀ ਉਰਫ ਭਿੰਡੀ ਨੂੰ ਕੱਢ ਲਿਆ ਸੀ ਬਾਹਰ।
ਉਹ ਕੱਢ ਦਵਾਂ?
ਨੂਰੀ, ਮੈਂ ਕੱਢਦਾ ਬਾਹਰ। ਟਰਕੀ ਰੌਲਾ ਪਾ ਰਹੇ ਨੇ ਬਾਈ, ਉਹਨਾਂ ਨੂੰ ਮੈਂ ਬਾਹਰ ਕੱਢ ਦੇਵਾਂ ਥੋੜ੍ਹਾ ਜਿਹਾ। ਲੈ ਲੈ, ਕਿਵੇਂ ਰੌਲਾ ਪਾਇਆ ਹੈ। ਬਸ 2-3 ਦਿਨ ਔਖੇ ਸੌਖੇ ਕੱਢ ਲਓ। ਉਹ ਕਿੱਥੇ ਚੜ੍ਹੀ ਹੋਈ ਆ? ਉਹ ਦੇਖੋ।
ਇੱਧਰ ਡਰ ਰਹੀ ਆ।
ਉਹ ਯਾਰ, ਮੇਰੀ ਲੋਈ ਫਸ ਗਈ। ਠੀਕ ਆ, ਓਕੇ ਰਿਪੋਰਟ। ਪਾਣੀ ਪਾਇਆ ਹੋਇਆ, ਬਾਅਦ ਚ ਪਾ ਦੀਂ। ਹੈਂ? ਦਾਣੇ ਵੀ ਪਾ ਦੀਂ। ਇਹਨੂੰ ਘੁਮਾ ਲਾ, ਮੈਂ ਮਾੜੇ ਮੋਟਰ ਤੇ ਮੁੰਡੇ ਆਉਂਦੇ ਆ, ਵੀਰਾ ਕਹਿੰਦਾ। ਹਾਂ ਬਈ ਭਿੰਡੀ। ਚਲੋ ਮੈਂ ਜਾਨਾ ਮੋਟਰ ਤੇ। ਚੰਨੋ ਲਿਆਂਦੀ, ਚੰਨੋ। ਇਹਨੂੰ ਉੱਥੇ ਹੀ ਬੰਨ੍ਹੇਗਾ?
ਹਾਂ ਜੀ, ਟਰਕੀਆਂ ਨੂੰ ਪਾਇਆ ਦਾਣਾ ਦੂਣਾ।
ਅੱਛਾ।
ਲੈ ਮੈਂ ਇਹਨੂੰ ਹੁਣ ਜਮੀ ਪਾ ਦੇ।
ਲਓ ਵੀ, ਹੁਣ ਕਮੈਂਟ ਬੋਲ ਦਈਏ ਫਿਰ। ਗੁਰਜੋਤ ਸਿੰਘ ਗੁਰੀ ਵੀਰਾ, ਵੀਰੇ ਕੀ ਹਾਲ ਹੈ ਜੀ? ਧੰਨਵਾਦ ਵੀਰੇ। ਜਸਵੀਰ ਸਿੰਘ ਬਾਈ, ਗੁੱਡ ਜੌਬ, ਫਾਰਮ ਜਲਦੀ ਕੰਪਲੀਟ ਕਰੋ। ਹਾਂਜੀ ਹਾਂਜੀ ਵੀਰੇ, ਸਾਨੂੰ ਵੀ ਕਾਹਲੀ ਆ, ਵਧੀਆ ਵਧੀਆ ਜਾਨਵਰ ਲਿਆਈਏ। ਸਤਵਿੰਦਰ ਸਿੰਘ, ਸੁਰਿੰਦਰ ਭਾਰਦਵਾਜ, ਅੰਮ੍ਰਿਤਪਾਲ ਸਿੰਘ, ਮਨਜੀਤ ਸਿੰਘ ਵੀਰਾ USA ਵਾਲਾ, ਵੀਰੇ ਦਾ ਪਿੰਡ ਧਨੌਰੀ। ਵੀਰੇ ਧਨੌਰੀ ਆਪਣੇ ਲਾਗੇ ਹੀ ਹੈ, ਜਦੋਂ ਆਏ ਤਾਂ ਦੱਸਿਓ। ਬਰਾੜ ਸਿੰਘ, ਗੁਰਨੂਰ ਸਿੰਘ ਲੁੱਕ ਨਾਈਸ, thank you ਵੀਰੇ। ਮਨਜੀਤ ਸਿੰਘ ਲੁੱਕ ਨਾਈਸ, thank you ਵੀਰੇ। ਸ਼ੌਂਕੀ ਜੱਟ ਕਿਵੇਂ ਆ ਬਾਈ? ਵਧੀਆ ਵਧੀਆ ਵੀਰੇ। ਅਮਰਤ ਢਿੱਲੋਂ ਬਾਈ, ਜਿੱਥੇ ਸ਼ੈੱਡ ਪਾਇਆ ਇਹ ਕਬੂਤਰਾਂ ਦਾ ਬਣਾਉਣਾ ਇੱਥੇ ਕਿ ਘੋੜੀਆਂ ਦਾ? ਵੀਰੇ ਘੋੜੀਆਂ ਦਾ, ਕਿਉਂਕਿ ਜਗ੍ਹਾ ਬਾਹਲੀ ਹੈ ਵੀਰੇ, 25 ਫੁੱਟ ਲੰਬਾ ਹੈ। ਆਪਾਂ 15 ਕੁ ਫੁੱਟ ਘੋੜੀਆਂ ਦਾ ਏ, ਬਾਕੀ 10 ਫੁੱਟ 'ਚ ਆਪਾਂ ਇਹਦਾ ਮੁਰਗੇ ਮਰਗੇ ਕਬੂਤਰਾਂ ਦਾ। ਆਯੂਸ਼ ਬਾਖਰ ਬਾਈ, HF ਗਾਂ ਲਿਆਓ। ਨਹੀਂ ਨਹੀਂ ਵੀਰੇ, ਗਾਂ ਨਹੀਂ ਰੱਖਣੀ। ਗੁਰਦੀਪ ਭੁੱਲਰ, ਹੈਲੋ, ਹਾਂਜੀ ਕੀ ਹਾਲ ਹੈ ਵੀਰੇ? ਵਧੀਆ ਵਧੀਆ ਗੁਰਦੀਪ ਵੀਰੇ। ਸੂਜਲ ਕੁਮਾਰ ਬਾਈ, 5 ਜਾਂ 6 ਮਹੀਨੇ ਦੀ ਹੈ ਸਿਸਟਰ ਜੀ, 2 ਮੰਥ ਦੀ ਨਹੀਂ ਵੀਰੇ, 3.5 ਮੰਥ ਦੀ ਹੈ ਇਹ, ਨਾ 5 ਦੀ ਹੈ, ਨਾ 6 ਦੀ ਹੈ, ਨਾ 2 ਦੀ। ਬਕਾਇਦਾ ਕਾਰਡ ਬਣਿਆ ਹੈ ਸਾਰਾ ਕੁਛ। ਮੈਂ ਕੱਲ੍ਹ ਪਤਾ ਕਰਿਆ, ਕਿਉਂਕਿ ਮੈਂ ਤਾਂ ਅੰਦਾਜ਼ਾ ਜਿਹਾ ਲਾਉਣ ਤਾ, ਵੈਸੇ 3.5 ਮਹੀਨੇ ਦੀ ਵੀਰੇ, ਹੈਵੀ ਬੋਨ ਹੈ। ਗੁਰਦੀਪ ਭੁੱਲਰ, ਸ਼ੌਂਕੀ ਮਹਿਰਾ, ਸਾਗਰ ਲਵਾਣਾ, ਵਾਲਿਦ ਅਹਿਮਦ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਕਾਸ਼ੀ ਬਾਏ ਬਾਏ ਕਰੋ, ਕੱਲ੍ਹ ਨੂੰ ਮਿਲਾਂਗੇ ਵਲੌਗ 'ਚ।